ਬੜੀ ਦੁਖਦਾਈ ਘਟਨਾ ਵਾਪਰੀ ਹੈ ਸਵੇਰੇ ਸਵੇਰੇ, ਜਦੋਂ ਮੈਨੂੰ ਬੇਟਾ ਕਮਲ ਦਾ ਭਾਰਤ ਮੋਟਰ ਤੋਂ ਇਹਨਾਂ ਦੇ ਬੇਟੇ ਦੇ ਫੋਨ ਆਇਆ ਵੀ ਇੱਦਾਂ ਦਾ ਘਟਨਾ ਵਾਪਰ ਗਈ ਆ। ਨੈਸ਼ਨਲ ਹਾਈਵੇ ਆ ਬਲੌਂਗੀ ਦੇ ਨਾਲ ਜਿਹੜਾ ਪੁਲ ਦੇ ਥੱਲੇ, ਤੇ ਤਿੰਨ ਗਊਆਂ ਜਿਹੜੀਆਂ ਨੇ ਮਰ ਗਈਆਂ ਨੇ ਔਰ ਜੋ ਹਾਲ ਇੱਥੇ ਦੇਖ ਰਿਹਾ ਬਹੁਤ ਅਫਸੋਸਨਾਕ ਆ, ਕਿਉਂਕਿ ਜਦੋਂ ਇਹ ਘਟਨਾ ਵਾਪਰੀ ਮੈਨੂੰ ਉਸੇ ਵੇਲੇ ਇਹਨਾਂ ਨੇ ਕਿਹਾ, ਮੈਂ ਹੁਣ ਮੌਕਾ ਆਣ ਕੇ ਦੇਖਿਆ, ਮੈਂ ਅਧਿਕਾਰੀਆਂ ਨੂੰ ਫੋਨ ਵੀ ਕੀਤਾ ਵਾ ਔਰ ਮੀਡੀਆ ਵਾਲੇ ਵੀ ਦੇਖ ਕੇ ਗਏ ਨੇ ਵੀ ਕਿਸ ਤਰ੍ਹਾਂ ਇਨਸਾਨੀਅਤ ਤੋਂ ਗਿਰੀ ਹੋਈ ਘਟਨਾ ਵਾਪਰੀ ਹੈ, ਕਿਉਂਕਿ ਇਹ ਬੇਸਹਾਰਾ ਸਨ, ਬੇਜ਼ੁਬਾਨ ਸਨ ਔਰ ਜੋ ਲੋਕਾਂ ਨੇ ਇੱਥੇ ਗੰਦ ਸੁੱਟਿਆ ਹੋਇਆ ਔਰ ਜੋ ਇਸ ਗੰਦ ਖਾ ਕੇ ਮਰੀਆਂ ਵਿਚਾਰੀਆਂ। ਹਾਂਜੀ, ਬੜਾ ਮਨ ਨੂੰ ਅਫਸੋਸ ਵੀ ਆ ਪਰ ਦੁੱਖ ਵੀ ਆ ਵੀ ਲੋਕ ਕਿੱਦਾਂ ਆਪਣੇ ਘਰਾਂ ਦਾ ਕੂੜਾ ਸੜਕਾਂ ਤੇ ਜਾਂਦਿਆਂ ਜਾਂਦੇ ਸੁੱਟ ਜਾਂਦੇ ਲਿਫਾਫੇ ਲੈ ਕੇ, ਲਿਫਾਫਿਆਂ ਦੇ ਵਿੱਚ ਜਿਹੜਾ ਵਾ ਉਹ ਇਹ ਸਾਰਾ ਗੰਦ ਮੰਦ ਖਾਂਦੀਆਂ ਨੇ ਔਰ ਇਹ ਬੇਜ਼ੁਬਾਨ ਜਿਹੜੀਆਂ ਨੇ ਬੋਲ ਸਕਦੀਆਂ ਨੇ, ਭੁੱਖ ਖਾ ਕੇ ਕਿ ਇੱਥੇ ਜਿਹੜੀਆਂ ਮਰੀਆਂ ਨੇ। ਔਰ ਜਿਹੜੇ ਲੋਕ, ਕਿਉਂਕਿ ਸਭ ਨੂੰ ਅਸੀਂ ਗਊ ਨੂੰ ਗਊ ਮਾਤਾ ਕਹਿੰਦੇ ਆ, ਗਊ ਦਾ ਸਨਮਾਨ ਕਰਦੇ ਆ ਔਰ ਉਹਦੇ ਨਾਲ ਨਾਲ ਜਿਹੜਾ ਵਾ ਇਹੋ ਜਿਹੀ ਜਦੋਂ ਘਟਨਾ ਵਾਪਰਦੀ ਹੈ ਤੇ ਦੁੱਖ ਹੁੰਦਾ। ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਵੇਖੋ, ਕਿਉਂ ਮੈਨੂੰ ਹੁਣ ਇਹਨਾਂ ਦੱਸਿਆ ਵੀ ਕਿਉਂਕਿ ਇਹ ਨੈਸ਼ਨਲ ਹਾਈਵੇ ਆ, ਸ਼ਹਿਰ ਤੋਂ ਬਾਹਰ ਆ, ਏਕੇ ਜਿਹੜਾ ਰਿਜ਼ੋਰਟ ਵਾਲਿਆਂ ਨੇ ਇੱਥੇ ਦੋ ਤਿੰਨ ਵਾਰੀ ਸਫਾਈ ਵੀ ਕਰਾਈ ਆ, ਪਰ ਸਮੇਂ ਸਿਰ ਸਫਾਈ ਫਿਰ ਗੰਦ ਲੋਕ ਗੰਦ ਪਾ ਜਾਂਦੇ ਆ।
ਪਰਦੇ ਵੀ ਲਾਏ ਨੇ।
ਇਹਦੇ ਤੇ ਜਾਂ ਵੀ ਇਹਦਾ ਜੋ ਵੀ ਬੰਦੋਬਸਤ ਕਰਨਾ ਸਰਕਾਰ ਵੱਲੋਂ, ਅਧਿਕਾਰੀਆਂ ਵੱਲੋਂ, ਡਿਪਟੀ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਨਾ, ਐਸਡੀਐਮ ਸਾਹਿਬ ਨੂੰ ਬੇਨਤੀ ਕਰਨਾ ਵੀ ਇਹਦੇ ਵੱਲ ਗੌਰ ਕਰੋ। ਜਿੱਥੇ ਸ਼ਹਿਰ ਹਾਈਵੇ, ਨੈਸ਼ਨਲ ਹਾਈਵੇ ਦੇਖ ਹੁੰਦੀ ਆ, ਉੱਥੇ ਇਹੋ ਜਿਹੀ ਘਟਨਾ ਵਾਪਰਦੀ ਆ। ਦੂਜਾ ਤੁਸੀਂ ਦੇਖਿਆ ਹੁਣੇ ਇੱਕ ਨੌਜਵਾਨ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕਹਿੰਦੇ ਨੇ, ਕਿਸ ਤਰ੍ਹਾਂ ਨਸ਼ਾ ਕਰਕੇ ਇਸ ਗੰਦ ਵਿੱਚ ਡਿੱਗਾ ਪਿਆ, ਉਹ ਇਹੋ ਗੰਦ ਮੰਦ ਖਾਈ ਜਾਂਦਾ, ਉਹਦੇ ਅੰਦਰ ਇਨਫੈਕਸ਼ਨ ਕਿੰਨੀ ਜਾ ਰਹੀ ਆ, ਕਿਸ ਤਰ੍ਹਾਂ ਉਹ ਬੰਦਾ ਜਿਹੜਾ ਵਾ ਇਸ ਗੰਦਗੀ ਵਿੱਚ ਜਿਹਦੇ ਲਾਗੇ ਖੜਨਾ ਵੀ ਸਮੈਲ ਇੰਨੀ ਆ ਰਹੀ ਆ, ਮੁਸ਼ਕਲ ਆ, ਵਿੱਚ ਡਿੱਗਾ ਪਿਆ ਵਾ, ਕਿਉਂਕਿ ਉਹਨੂੰ ਆਪਣੀ ਹੋਸ਼ ਨਹੀਂ ਹੈਗੀ। ਇਹ ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਸ਼ਰੇਆਮ ਜਿਹੜਾ ਵਾ ਉਹ ਇੱਕ ਨਮੂਨਾ ਵਾ, ਤੁਸੀਂ ਦੇਖ ਸਕਦੇ ਹੋ। ਇਸ ਕਰਕੇ ਸਰਕਾਰਾਂ ਨੂੰ ਬੇਨਤੀ ਆ ਵੀ ਐਵੇਂ ਐਡਵਰਟਾਈਜ਼ਮੈਂਟਾਂ ਦਾ ਜਾਂ ਮਸ਼ਹੂਰੀਆਂ ਦੀ ਗੱਲ ਨਾ ਕਰੀਏ, ਗਰਾਊਂਡ ਜ਼ੀਰੋ ਤੇ ਵੇਖੀਏ। ਜਦੋਂ ਮੈਨੂੰ ਪਤਾ ਲੱਗਾ, ਮੈਂ ਧੰਨਵਾਦੀ ਹਾਂ ਆਪਣੇ ਵੀਰ ਦਾ ਵੀ ਇਹਨਾਂ ਨੇ ਮੈਨੂੰ ਦੱਸਿਆ ਤੇ ਮੈਂ ਮੌਕੇ ਤੇ ਪਹੁੰਚ ਕੇ ਇਹ ਸਾਰੀ ਸਿਚੁਏਸ਼ਨ ਵੇਖੀ, ਅਧਿਕਾਰੀਆਂ ਨੂੰ ਜਾਣੂ ਕਰਾਇਆ ਔਰ ਇਹੋ ਜਿਹੀ ਘਟਨਾ ਮੁੜ ਨਾ ਵਾਪਰੇ, ਪ੍ਰਸ਼ਾਸਨ ਜਾਗੇ, ਇਹ ਮੇਰੀ ਅਪੀਲ ਹੈ।